ਆ ਜਿਹੜੇ ਝੋਨੇ ਆ, ਇਹਨਾਂ ਨੂੰ ਮਿੱਤਰੋ ਇੱਕ ਇੱਕ ਵਾਰੀ ਖਾਦ ਪਾਤੀ ਆਪਾਂ। ਆਹ ਆ ਸੋਲਾਂ ਬਾਨਵੇਂ ਦੀ ਪਨੀਰੀ। ਮਿੱਤਰੋ, ਡੈ ਪਏ ਆ ਸੁਹਾਗਾ ਦੇਣ ਤੇ ਇਹਦੇ 'ਚ ਵੀ ਗਾਰਾ ਹੀ ਦੇਣਾ ਸੁਹਾਗਾ। ਲਓ ਮਿੱਤਰੋ, ਬੰਦੇ ਡਏ ਆ ਆਪਣਾ ਝੋਨਾ ਲਾਉਣ, ਆ ਗਏ ਸੀ ਲਾਉਣ, ਸਵੇਰ ਦੇ ਡਏ ਆ ਇੱਧਰ ਲਾ। ਹਾਂਜੀ, ਉਹ ਮਿੱਤਰੋ ਲਾਗੇ ਆ ਝੋਨਾ, ਉਹ ਸੋਲਾਂ ਬਾਨਵੇਂ ਇੱਕ ਕਿੱਲਾ ਪਰੇ ਆ। ਤੇ ਆ ਮਿੱਤਰੋ ਜਿਹੜਾ ਗੰਨਾ ਇੱਧਰ ਜਿਹੜਾ ਵਾ, ਇਹ ਪੰਦਰਾਂ ਜ਼ੀਰੋ ਤੇਈ ਆ ਗੰਨਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਅੱਜ ਦੇ ਵਲੌਗ ਵਿੱਚ। ਤੇ ਮਿੱਤਰੋ, ਕੱਲ ਨਹੀਂ ਮਾਰਿਆ ਸੁਹਾਗਾ ਤੇ ਅੱਜ ਮਾਰਨਾ ਵਾ ਆਪਣਾ ਜਿਹੜਾ ਕੱਦੂ ਕੀਤਾ। ਤੇ ਆ ਪਾਣੀ ਛੱਡਿਆ ਉਹਦੇ 'ਚ, ਕੱਲ ਪਾਣੀ ਨਿਕਲ ਗਿਆ ਸੀ ਸਾਰਾ ਤੇ ਹੁਣ ਹੋ ਗਿਆ ਪਾਣੀ ਤੇ ਹੁਣ ਮਾਰਦੇ ਆ ਸੁਹਾਗਾ, ਬਾਕੀ ਦਿਖਾਲਦੇ ਆ। ਜਿਹੜੇ ਝੋਨੇ ਆ, ਇਹਨਾਂ ਨੂੰ ਮਿੱਤਰੋ ਇੱਕ ਇੱਕ ਵਾਰੀ ਖਾਦ ਪਾਤੀ ਆਪਾਂ ਤੇ ਸਾਂਝਾ ਕਰਾਂਗੇ ਜੋ ਜੋ ਅਸੀਂ ਪਾਇਆ ਵਾ ਇਹਨਾਂ 'ਚ। ਐ ਪੂਰਾ ਜਾਲਾ ਵੱਜ ਗਿਆ ਹੁਣ। ਤੇ ਪਹਿਲਾਂ ਇਹਨਾਂ 'ਚ ਸੁਪਰ ਤੇ ਜਿਹੜੀ ਨਾਲ ਦਵਾਈ ਪਾਈ ਸੀ ਲਾ ਕੇ ਰੇਤ 'ਚ, ਤੇ ਉਹ ਛੱਟਾ ਦੇ ਦਿੱਤਾ ਸੀ। ਫਿਰ ਆਪਾਂ ਪਟਾਸ਼ ਪਾਤੀ ਇਹਨਾਂ 'ਚ ਤੇ ਫਿਰ ਖਾਦ ਪਾਤੀ ਪਹਿਲੀ ਨਾਲ ਸਲਫਰ ਬਾਇਓ ਪਾ ਕੇ। ਤੇ ਬਾਕੀ ਐ ਹੁਣ ਵੱਜ ਗਿਆ ਇਹਨਾਂ ਦੇ ਜਾਲਾ ਤੇ ਦੂਜੀ ਵੀ ਪਾ ਦੇਣੀ ਬਸ ਹੁਣ ਚਾਰਾਂ ਪੰਜਾਂ ਦਿਨਾਂ ਤੱਕ। ਤੇ ਉਧਰ ਉਧਰ ਕੀਤਾ ਵਾ ਆਪਾਂ ਜਿਹੜਾ ਕੱਦੂ, ਉਧਰ ਸੁਹਾਗਾ ਫੇਰਨਾ ਵਾ ਹੁਣ। ਤੇ ਆ ਜਿਹੜਾ ਇਹਦੇ 'ਚ ਲਾਵਾਂਗੇ ਗਿਆਰਾਂ ਇੱਕੀ ਸਤਾਰਾਂ ਅਠਾਰਾਂ। ਤੇ ਬਾਕੀ ਉਹ ਜਿਹੜਾ ਨਿੱਕਾ ਸੀ ਗੰਨਾ, ਉਹਦੇ 'ਚ ਸਪਰੇਅ ਆਪਾਂ ਕਰਤੀ ਕੱਖ ਦੀ। ਹੁਣ ਉਹਨੂੰ ਪਾਣੀ ਲਾ ਕੇ ਕੀੜੀ ਦੀ ਦਵਾਈ ਪਾਵਾਂਗੇ ਵਿੱਚ ਤੇ ਨਾਲ ਹੁਣ ਐ ਪੂਰਾ ਖੁਰਾਕ ਬਣਾ ਕੇ ਉਹਨੂੰ ਦੇ ਦਾਂਗੇ ਤੇ ਫਿਰ ਉਹ ਹੀ ਦਿਖਾ ਲਾਂਗੇ ਵੀ ਕਿੱਦਾਂ ਹੁੰਦਾ। ਤੇ ਹੁਣ ਆਪਾਂ ਸੁਹਾਗਾ ਪਾ ਲਈਏ।
ਬਾਕੀ ਦਿਖਾਲਦੇ ਆ ਤੁਹਾਨੂੰ। ਮਿੱਤਰੋ, ਚੱਲੇ ਆ ਸੁਹਾਗਾ ਫੇਰਨ ਆਪਾਂ ਹੁਣ, ਫੇਰ ਵੇਖਾਂਗੇ ਪਾਣੀ ਘੱਟ ਵਾ ਜਾਂ ਵੱਧ ਵਾ। ਸੁਹਾਗਾ ਫੇਰ ਕੇ ਬੱਤੀ ਅੱਧਾ ਆਉਣ ਡਈ ਆ, ਤੇ ਹੁਣ ਫੇਰਦੇ ਆ ਸੁਹਾਗਾ। ਆਹ ਆ ਸੋਲਾਂ ਬਾਨਵੇਂ ਦੀ ਪਨੀਰੀ, ਲਾਉਣ ਵਾਲੀ ਹੋ ਗਈ ਆ ਤੇ ਮਹੀਨੇ ਦੀ ਹੋ ਗਈ ਪੂਰੀ, ਇਹ ਪੰਜੀਆਂ ਛੱਬੀਆਂ ਦਿਨਾਂ ਦੀ ਹੋ ਗਈ। ਤੇ ਆਹ ਜਿਹੜੀ ਆ ਜਿਹੜੀ ਰਿਸਰਚ ਵਰਾਇਟੀ ਜਿਹੜੀ, ਇਹ ਅਸੀਂ ਆਹ ਥਾਂ ਲਾਉਣਾ ਇੰਨਾ ਕੁ, ਇਹ ਥੋੜ੍ਹੀ ਅਜੇ ਛੋਟੀ ਆ ਤੇ ਇਹਨੂੰ ਹੁਣ ਅੱਜ ਸ਼ਾਮਾਂ ਨੂੰ ਰੂੜੀ ਪਾਉਣਾ, ਫਿਰ ਇਹ 'ਚ ਵੀ ਕਰਨਾ ਕੱਦੂ ਥੋੜ੍ਹਾ ਜਿਹੜਾ ਥਾਂ ਰਹਿ ਗਿਆ। ਤੇ ਬਾਕੀ ਕਰਦੇ ਆ ਕੋਈ ਨਹੀਂ, ਇਹਨੂੰ ਫਿਰ ਲਾ ਕੇ ਵੇਖਦੇ ਆ। ਆਹ ਪੰਦਰਾਂ ਸੌ ਨੌ ਬੀਜੀ ਆ ਤਾਏ ਨੇ, ਇਹ ਉੱਧਰ ਲਾਉਣੀ ਉਹਨਾਂ ਨੇ। ਆਹ ਆ ਆਪਣੀ ਸਤਾਰਾਂ ਅਠਾਰਾਂ, ਸਤਾਰਾਂ ਅਠਾਰਾਂ ਮਿੱਤਰੋ। ਇਹ ਆ ਵੀ ਗਿਆਰਾਂ ਇੱਕੀ ਨੂੰ ਸਹੀ ਰਹਿੰਦੀ ਆ। ਰੇਟ ਇਹਦਾ ਥੋੜ੍ਹਾ ਹੀ ਫਰਕ ਹੁੰਦਾ ਵਾ, ਡੇਢ ਡੇਢ ਦੋ ਸੌ ਦਾ ਫਰਕ ਹੁੰਦਾ ਵਾ, ਤੇ ਉਹ ਓਨੀ ਵੱਧ ਨਿਕਲ ਜਾਂਦੀ ਆ। ਤੇ ਤਾਂ ਕਰਕੇ ਮਿੱਤਰੋ ਫਿਰ ਇਹੋ ਲਾ ਲਈਦੀ ਆ। ਉੱਦਾਂ ਗਿਆਰਾਂ ਇੱਕੀ ਘੱਟ ਨਿਕਲਦੀ ਹੈ ਇਹਨੂੰ, ਗਿਆਰਾਂ ਇੱਕੀ ਫਿਰ ਵੀ ਇਹ ਚੰਗੇ ਪੈਸੇ ਵੱਟੇ ਜਾਂਦੇ ਇਹਦੇ। ਤੇ ਬਾਕੀ ਇੱਧਰ ਝੋਨੇ ਆ ਹੋ ਗਏ, ਬੂਟਾ ਫੜ ਲਿਆ ਝੋਨੇ ਨੂੰ, ਤੁਰ ਪਏ ਬੂਟੇ ਸਾਰੇ। ਮਿੱਤਰੋ, ਡੈ ਪਏ ਆ ਸੁਹਾਗਾ ਦੇਣ ਤੇ ਇਹਦੇ 'ਚ ਵੀ ਗਾਰਾ ਹੀ ਦੇਣਾ ਸੁਹਾਗਾ। ਤੇ ਪੈਲੀ ਨੂੰ ਬੋਤਾ ਵਾਹਿਆ ਹੋਇਆ ਬੜੀ ਅੜੀ ਆ, ਮੈਂ ਚਲੋ ਕਾਲਾ ਸੁਹਾਗਾ ਬੜਾ ਇਹਨਾਂ ਨੂੰ, ਐਵੇਂ ਤੇਲ ਫੂਕਦੇ ਰਹਿਣਾ। ਆ ਗਿਆ ਪੱਧਰਾ ਫਿਰ ਪੈਲੀ ਲੈਵਲ ਹੋਈ ਆ, ਇਹਦੇ ਤੇ ਦੋੜ ਪਾਈ ਵੀ ਆਪਾਂ ਇੰਨਾ, ਇਹਦੇ 'ਚ ਵੀ ਤੇ ਉਹਦੇ 'ਚ ਵੀ ਦੋੜ ਦੋੜ ਪਵਾਤੀ ਸੀ ਵੀ ਚਲੋ ਉੱਚੀ ਨੀਵੀਂ ਥੋੜੀ ਪੱਧਰੀ ਹੋ ਜਾਊਗੀ। ਬਾਕੀ ਮਜ਼ੇ ਮਜ਼ੇ ਡੇ ਆਪਾਂ ਚੌਥੇ ਲੋਹ 'ਚ। ਮਿੱਤਰੋ, ਫਿਰ ਗਿਆ ਸੁਹਾਗਾ ਤੇ ਹੁਣ ਹਨੇਰਾ ਹੋ ਗਿਆ। ਪਹਿਲਾਂ ਡੈ ਪਏ ਸੀ ਖਾਦ ਪਾਉਣ, ਦਿਨੇ ਮੈਂ ਮਾਰਿਆ ਜਦੋਂ ਸ਼ਾਮੀ ਜੀ ਸਾਰਾ ਮਾਰਿਆ ਸੀ, ਫਿਰ ਮੈਂ ਕਿਹਾ ਖਾਦ ਪਹਿਲੋਂ ਪਾ ਲਈਏ, ਪਾਣੀ ਪਾਉਣੀ ਸੀ ਗੰਨੇ ਦੇ, ਤੇ ਉਹ ਪਾ ਕੇ ਹੁਣ ਤੇ ਫੇਰ ਹੁਣ ਸੁਹਾਗਾ ਦਿੱਤਾ ਥੋੜਾ।
ਤੇ ਬਾਕੀ ਹੁਣ ਭਈਏ ਆ ਗਏ ਆ ਸਵੇਰ ਲਾਉਣ, ਪਨੀਰੀ ਪੁੱਟਣ ਡੈ ਪਏ, ਸਵੇਰੇ ਲਾਉਣਗੇ। ਸੋਲਾਂ ਬਾਨਵੇਂ ਲਾਉਣੀ ਸੀ ਇਹਨਾਂ 'ਚ। ਬਾਕੀ ਦਿਖਾ ਰਹੇ ਹੁਣ ਤੁਹਾਨੂੰ ਨੂੰ ਭਜਾ ਕੇ ਘਾੜ ਕਰਨਾ ਵਾ, ਝਾੜ ਝੂੜ ਲਈਏ ਟਾਇਰ। ਹੁੰਦਾ ਗੋਲੀ ਆਦੇ ਹੱਥ ਵਾਲੀ ਨਹੀਂ ਦਿੱਤੇ। ਅਭੀ ਮੁੱਲਾ ਹੈ, ਅਭੀ ਮੁੱਲਾ ਆਓ ਡੇ ਬੰਦੇ ਪੁੱਟਣ ਪਨੀਰੀ ਆ ਲਾ ਦਈਏ ਘਰ ਇਹਨੂੰ ਯਾਰ। ਇਹਨੂੰ ਹੁਣ ਧੋ ਦੇਣਾ ਵਾ ਥੋੜਾ ਪਾਣੀ ਨਾਲ ਆਪੇ ਹੀ, ਤੇ ਬਾਅਦ ਚੋਂ ਫਿਰ ਸਰਵਿਸ ਸਟੇਸ਼ਨ ਤੋਂ ਧਵਾ ਕੇ ਲਿਆਵਾਂਗੇ। ਸਰਵਿਸ ਸਟੇਸ਼ਨ ਤੋਂ ਧਵਾ ਕੇ ਲਿਆਵਾਂਗੇ ਫਿਰ ਇਹਨੂੰ। ਹੁਣ ਮੈਂ ਫਿਰ ਗਿਆਰਾਂ ਇੱਕੀ ਦਾ ਰਹਿ ਜਾਣਾ, ਫਿਰ ਉਹ ਕਰਨਾ ਵਾ। ਮਾੜਾ ਜਿਹਾ ਆਪ ਹੀ ਮਾਰ ਲਾਂਗੇ ਪਾਣੀ, ਫੇਰ ਇੱਕੋ ਵਾਰੀ ਡੀਜ਼ਲ ਡੂਜ਼ਲ ਮਿਲਾ ਕੇ ਡੱਕ ਦਾਂਗੇ। ਲਓ ਮਿੱਤਰੋ, ਬੰਦੇ ਡਏ ਆ ਆਪਣਾ ਝੋਨਾ ਲਾਉਣ, ਆ ਗਏ ਸੀ ਲਾਉਣ, ਸਵੇਰ ਦੇ ਡਏ ਆ। ਇੱਧਰ ਲਾਤਾ ਉਹ ਕਿੱਲਾ, ਤੇ ਆਪਾਂ ਹੁਣ ਕਮਾਦ ਜਿਹੜਾ ਵਾ ਅੱਗਣ ਵਾਲਾ, ਇਹ 'ਚ ਲੱਗੇ ਆ ਮਾੜੀ ਜਿਹੀ ਸਪਰੇਅ ਕਰਨ। ਕੱਖ ਦੀ ਅੱਗੇ ਵੀ ਕੀਤੀ ਪਰ ਉਹ ਜਵੀ ਜੀ ਮਰੀ ਨੀ, ਤੇ ਉਹ ਹੁਣ ਵਿਰਲੀ ਵਿਰਲੀਆਂ ਫਾਟਾਂ 'ਚ ਰੱਖ ਕੇ ਤੇ ਉੱਥੇ ਜਵੀ ਦੇ ਮਾਰ ਦੇਣੀ ਆਪਾਂ। ਉਹ ਖੱਤੀ 'ਚ ਬਹੁਤ ਜਵੀ ਚੜੀ ਆ। ਡਰਮ ਡਰੁੰਮ ਲਿਆਂਦਾ ਸੀ ਪਾਣੀ ਦਾ ਭਰ ਕੇ, ਉਹ ਦਿਖਾਲਦੇ। ਹਾਂਜੀ, ਉਹ ਮਿੱਤਰੋ ਲਾਗੇ ਆ ਝੋਨਾ, ਉਹ ਸੋਲਾਂ ਬਾਨਵੇਂ ਇੱਕ ਕਿੱਲਾ ਪਰੇ ਆ ਤੇ ਆ ਦਸ ਕੁ ਕਨਾਲ ਇੱਧਰ ਵਾ। ਤੇ ਪਨੀਰੀ ਪੂਰੀ ਪੂਰੀ ਆਈ ਆ, ਥੋੜੀ ਕੁ ਵਧੀਆ ਐਵੇਂ ਜੀ। ਆਹ ਜਿਹੜੀ ਆ ਗਿਆਰਾਂ ਇੱਕੀ ਦੀ ਆ, ਆਹ ਪੰਦਰਾਂ ਸੌ ਨੌ, ਆਹ ਜਿਹੜੀ ਰਿਸਰਚ ਵਰਾਇਟੀ ਜਿਹੜੀ ਇਹ ਆ, ਇਹ 'ਚ ਲਾਉਣੀ ਆ। ਆਹ ਥਾਂ 'ਚ ਥੋੜਾ ਜਿਹਾ ਥਾਂ ਏ, ਉੱਗੀ ਬੜੀ ਵਿਰਲੀ ਹੈ, ਕਿੱਲੇ ਦੀ ਸੀ, ਕਿੱਲੇ ਦਾ ਬੀਜਿਆ ਸੀ।
ਤੇ ਥਾਂ ਜ਼ਿਆਦਾ ਛੱਡਿਆ ਗਿਆ, ਉੱਗੀ ਵਿਰਲੀ ਆ। ਉਧਰੋਂ ਨੀਵਾਂ ਹੀ, ਮਰ ਗਈ ਸੀ ਥੋੜੀ। ਤੇ ਆਹ ਜਿਹੜੀ ਇਹ ਸੋਲਾਂ ਬਾਨਵੇਂ ਦੀ ਆ ਜਿਹੜੀ ਲਾ ਕੇ ਗਏ ਆ, ਤੇ ਇਹਦੇ ਚੋਂ ਆਹੀ ਵਧੀਆ ਬਸ ਮਾੜੀ ਮੋਟੀ ਨੁੱਕਰਾਂ ਤੇ ਆ ਜਿੱਦਾਂ, ਤੇ ਵਧੀਆ ਆ ਗਈ ਪੂਰੀ ਪੂਰੀ। ਤੇ ਕੋਹ ਦਸ ਕੁ ਗੁੱਛੀਆਂ ਤਾਏ ਨੇ ਵੀ ਖੜੀਆਂ, ਤੇ ਦਸ ਕਿੱਲੋ ਬੀਜ ਬੀਜਿਆ ਸੀ ਮਿੱਤਰੋ। ਤੇ ਕਮਾਦ ਆਪਣਾ ਵਧੀਆ ਹੁਣ ਡਿਆ ਪਿਆ ਚੜਨ। ਤੇ ਪਾਣੀ ਹੁਣ ਜਿਹੜਾ ਲਾਤਾ ਇਹਨੂੰ ਲਾਤਾ, ਹੁਣ ਲੇਟ ਹੀ ਲਾਵਾਂਗੇ ਥੋੜਾ ਸੁਕਾ ਕੇ, ਘਾਹ ਘੂ ਮਰ ਜੇ ਚੰਗੀ ਤਰ੍ਹਾਂ। ਤੇ ਆਹ ਥਾਂ ਚ ਲਾਉਣੀ ਆ ਉਹ ਫਿਰ ਜਿਹੜੀ ਵਰਾਇਟੀ ਮੈਂ ਕਹਿਣ ਡਿਆ ਨਵੀਂ, ਤੇ ਨਾਲੇ ਪਤਾ ਲੱਗ ਜੂ। ਤੇ ਗੰਨਾ ਆ ਮਿੱਤਰੋ ਹੁਣ ਇਹਦੇ ਚ ਵੀ, ਹੁਣ ਇਹਦੇ ਦੁਆਲੇ ਆ, ਇਹਦਾ ਮੁੱਕ ਗਿਆ ਕੰਮ। ਕੱਲ ਇਹ ਚ ਪਾਤੀ ਡਾਇਆ ਨਾਲ ਯੂਰੀਆ ਦਾ ਬੋਰਾ, ਦੋਵਾਂ ਸਾਰੇ ਕਿੱਲਿਆਂ ਚ ਪਾਤੀ ਡਾਏ ਦਾ, ਦੋ ਬੋਰੇ ਡਾਏ ਦੇ, ਦੋ ਯੂਰੀਆ ਦੇ, ਨਾਲ ਸਲਫਰ ਬਾਇਓ ਸੁੱਟਤੀ ਆ। ਹੁਣ ਇਹਦੇ ਦੁਆਲੇ ਹੁੰਨੇ ਆ। ਇਹਦੇ ਚ ਮਿੱਤਰੋ ਕੀਤੀ ਸੀ ਸਪਰੇਅ, ਤੇ ਘਾਹ ਵੇਖੋ ਸੁੱਕਿਆ ਵਾ, ਸੁੱਕਣ ਡਿਆ ਅਜੇ ਤੇ ਮਾੜਾ ਮੋਟਾ ਆਪੇ। ਤੇ ਉਹ ਕਿਆਰੇ 'ਚ ਪਾਣੀ ਪੈ ਗਿਆ ਸੀ ਚਾਚੇ ਦਾ, ਉਧਰੋਂ ਪੈਲੀ ਉਹਦੀ ਉੱਚੀ ਆ, ਤੇ ਪਾਣੀ ਪੈ ਗਿਆ ਸੀ ਦੋ ਤਿੰਨ ਵਾਰੀ, ਤੇ ਉਧਰੋਂ ਮਰਿਆ ਨਹੀਂ ਇੰਨਾ ਘਾਹ, ਅਜੇ ਹਰਿਆ ਵਾ। ਇੱਧਰੋਂ ਤੇ ਐਂ ਹੈ ਨਹੀਂ, ਦੀਦਾ ਹੀ ਨਹੀਂ ਹੁਣ, ਸੁੱਕਣ ਡਿਆ ਵਾ ਉਦਾਂ। ਤੇ ਇਹਨੂੰ ਕਰਕੇ ਤੇ ਫੇਰ ਇਹਦੇ 'ਚ ਹੁਣ ਸੁੱਟਦੇ ਇਹਨੂੰ ਪਾਣੀ ਲਾ ਕੇ ਨਾ, ਇਹਦੇ 'ਚ ਸੁੱਟਦੇ ਕੀੜੀ ਵਾਲੀ ਦਵਾਈ। ਇਹ ਕਮਾਦ ਵਿੱਚੋਂ ਵਿੱਚੋਂ ਸੁੱਕਣ ਡੇ ਇਹਦੇ ਬੂਟੇ, ਕੀੜੀ ਲੱਗੀ। ਆਹ ਵੇਖੋ ਜਿੱਦਾਂ ਆਹ ਸੁੱਕਣ ਡੇ ਬੂਟੇ, ਇਹਨੂੰ ਰੀ ਸੁੱਟਦੇ ਆ ਕੀੜੀ ਵਾਲੀ ਦਵਾਈ ਪਾਣੀ 'ਚ ਮਿਲਾ ਕੇ, ਫੇਰ ਇਹਦੀ ਦੁਆਲੇ ਹੁੰਨੇ। ਤੇ ਬੀਜਦੀ ਇਹ ਕਹਿੰਦੇ ਸੀ ਵੀ ਇਹੋ ਬੜਾ ਹੋ ਜਾਣਾ, ਪੈਰਾਂ ਤੋਂ ਵਿਰਲਾ ਆ, ਤੇ ਤਾਂ ਕਰਕੇ ਇਹ 'ਚ ਕੱਖ ਜਿਹਾ ਬਹੁਤ ਹੋ ਗਿਆ। ਆ ਮਿੱਤਰੋ ਜਿਹੜਾ ਗੰਨਾ ਇੱਧਰ ਜਿਹੜਾ ਵਾ ਇਹ ਪੰਦਰਾਂ ਜ਼ੀਰੋ ਤੇਈ ਆ ਗੰਨਾ, ਉਹ ਜਿਹੜਾ ਦੋ ਸੌ ਸੱਠ ਦਾ ਮੁੱਢਾ ਵਾ ਇਹ ਦੋ ਸੌ ਸੱਠ ਦਾ, ਤੇ ਗੰਨਾ ਫੇਰ ਵੀ ਹੋ ਗਿਆ ਮਾੜਾ ਮੋਟਾ, ਚਲੋ ਉਹ ਚੰਗਾ ਹੋ ਗਿਆ ਉੱਦਾਂ। ਤੇ ਇਹ ਜਿਹੜੇ ਇਹ ਪੈਰਾਂ ਤੋਂ ਵਿਰਲਾ, ਇਹਨੂੰ ਆ ਸਪਰੇਅ ਕੀਤੀ, ਆਹ ਜਵੀ ਜੀ ਬੜੀ ਹੈ ਵਿੱਚ ਇਹਦੇ, ਤੇ ਕੱਲ੍ਹ ਕੀਤੀ ਸੀ ਸਪਰੇਅ ਤੇ ਹੁਣ ਡਈ ਤੇ ਹੈਗੀ ਆ ਖੱਟੀ ਜੀ। ਹੁਣ ਆਹ ਵਿੱਚੋਂ ਪਤਾ ਨਹੀਂ ਗੰਨਾ ਸੁੱਕ ਜਿਹਾ ਬੜਾ ਗਿਆ ਵਾ, ਹੁਣ ਇਹਨੂੰ ਪਾਣੀ ਨਹੀਂ ਲਾਉਣਾ ਦਸ ਪੰਦਰਾਂ ਦਿਨ, ਮੈਂ ਜਿਹੜਾ ਸੁੱਕ ਜੇ ਓੜ ਲੱਗੇ ਪੂਰੀ ਇਹਨੂੰ। ਤੇ ਆਹ ਜਿਹੜਾ ਇੱਧਰੋਂ ਦੋ ਸੌ ਸੱਠ ਹੁੰਦਾ ਸ਼ੁਰੂ, ਤੇ ਆਹ ਜਿਹੜਾ ਪੰਦਰਾਂ ਜ਼ੀਰੋ ਤੇਈ ਆ। ਤੇ ਬਾਕੀ ਇਹਨੂੰ ਡਾਇਆ ਡੂਇਆ ਆਪਾਂ ਪਾਤੀ, ਡਾਇਆ ਡੂਇਆ ਪਾਤੀ ਇਹਨੂੰ ਪਾਣੀ ਲਾ ਕੇ। ਤੇ ਹੁਣ ਆਹ ਜਿਹੜਾ ਆ ਆ ਦੋ ਸੌ ਸੱਠ ਦਾ, ਇਹਦਾ ਮੁੱਢਾ ਵਧੀਆ ਹੁੰਦਾ, ਮੁੱਢਾ ਇਹ ਵਧੀਆ ਫੁੱਟਿਆ। ਇਹ ਅੱਧੀ ਪੈਲੀ ਖੱਤੀ 'ਚ ਇਹ ਆ ਤੇ ਅੱਧੀ 'ਚ ਉਹ ਆ, ਉਹ ਜ਼ਿਆਦਾ ਮਾੜਾ ਤਾਂ ਕਰਕੇ ਮੈਂ ਕਿਹਾ। ਤੇ ਆਹ ਜਿਹੜਾ ਇੱਧਰ ਦੋ ਸੌ ਸੱਠ ਆ, ਉਹ ਉੱਥੋਂ ਆਪਾਂ ਬੀਜ ਵੱਢੇ ਆ ਉਹ ਵਿੱਚੋਂ ਜਿੱਥੋਂ ਨੀਵਾਂ ਆ, ਉਹ ਡਿਆ ਹੁਣ ਵਧੀਆ ਵਾ ਗੰਨਾ ਹੋਣ ਡਿਆ। ਇਹ ਪੂਰਾ ਫਸ ਜਾਂਦਾ ਗੰਨਾ, ਆਹ ਵੇਖੋ ਮੁੱਢਾ ਇਹਦਾ ਦੋ ਸੌ ਸੱਠ ਦਾ। ਤੇ ਇਹਨੂੰ ਆਪਾਂ ਦਵਾਈ ਦੂਈ ਪਾਤੀ ਸਾਰੀ। ਉਹ ਪਰੇ ਜਿਹੜਾ ਵਾ ਉਹ ਫੱਗਣ ਵਾਲਾ ਪਰਲੇ ਪਾਸੇ ਜਿਹੜਾ, ਉਹ ਵੀ ਗੰਨਾ ਬਹੁਤ ਟਾਪ ਦਾ, ਕੋਹ ਦੋ ਸੌ ਸੱਠ ਆ ਤੇ ਕੋਹ ਹੈਗਾ ਵਾ ਪੰਦਰਾਂ ਜੀ, ਉਹ ਦੂਜਾ ਪੰਜ ਹਜ਼ਾਰ ਨੌ। ਇੱਧਰ ਮਿੱਤਰੋ ਝੋਨਾ ਕੱਲ੍ਹ ਬੰਦੇ ਲਾ ਕੇ ਗਏ ਆ, ਅੱਜ ਆਪਾਂ ਦਵਾਈ ਪਾਈ ਨਹੀਂ, ਪਈ ਨਹੀਂ ਸਾਡੇ ਕੋਲ, ਕੱਲ੍ਹ ਪਾਵਾਂਗੇ। ਆਹ ਮਿੱਤਰੋ ਲਿਫਾਫਾ ਪਾਇਆ ਸੀ ਵੱਟ ਤੇ ਆਪਾਂ, ਤੇ ਵਧੀਆ ਇਹਦਾ ਰਿਸਪੌਂਸ ਆ, ਕੋਈ ਸੀੜ ਨਹੀਂ ਪਈ, ਮਾੜੀ ਮੋਟੀ ਪੈ ਵੀ ਜਾਵੇ ਤੇ ਉਹਦੀ ਗੱਲ ਨਹੀਂ ਕੋਈ। ਤੇ ਆਹ ਸਿਸਟਮ ਇਹਦਾ ਵਧੀਆ ਵੀ ਜਿਹੜਾ ਕੱਖ ਕੁੱਖ ਨਹੀਂ ਹੁੰਦਾ ਉੱਤੇ। ਤੇ ਇਹ ਸੋਲਾਂ ਬਾਨਵੇਂ ਲਾਈ ਆਪਾਂ ਇੱਧਰ ਸਾਰੀ। ਤੇ ਆਹ ਸਾਰਾ ਤੋੜੋ ਤੋੜ ਜਿਹੜਾ ਵਾ ਇਹ ਪਾਇਆ ਆਪਾਂ ਲਿਫਾਫਾ। ਤੇ ਬਾਕੀ ਉਹ ਕਿੱਲਾ ਰਹਿ ਗਿਆ ਹੁਣ ਕੱਦੂ ਕਰਨ ਵਾਲਾ, ਤੇ ਕੋਹ ਉੱਧਰ ਰਹਿ ਗਿਆ ਥਾਂ ਜਿਹੜਾ ਤੁਹਾਨੂੰ ਮੈਂ ਦੱਸਿਆ ਪਿਛਲੇ ਵਲੋਗ 'ਚ ਵੀ ਉੱਧਰ ਸਰਚ ਵਰਾਇਟੀ ਲਾਉਣੀ ਆਪਾਂ।